ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ ਜੀ ਮਾਨਯੋਗ ਮੰਤਰੀ, ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਸਾਹਿਬ ਦਾ ਔਰ ਸਾਡੇ ਐਮਐਲਏ ਹਲਕਾ ਅਟਾਰੀ ਦੇ ਸਰਦਾਰ ਏਡੀਸੀ ਜਸਵਿੰਦਰ ਸਿੰਘ ਜੀ ਰਮਦਾਸ ਜੀ ਦਾ ਬਹੁਤ ਬਹੁਤ ਧੰਨਵਾਦ ਅਸੀਂ ਕਰਦੇ ਹਾਂ। ਅਸੀਂ ਸਾਰੀ ਪੰਚਾਇਤ ਨੂੰ ਆਪਣੀ ਨੂੰ ਨਾਲ ਲੈ ਕੇ ਇੱਥੇ ਪਹੁੰਚੇ ਹਾਂ ਤੇ ਕਿਉਂਕਿ ਅੱਜ ਜੋ ਸਹੁੰ ਚੁੱਕ ਸਮਾਗਮ ਸੀਗਾ, ਇਸ ਤੋਂ ਬਾਅਦ ਸਾਡੇ ਜਿਹੜੇ ਕਾਰਜ ਹੋਣੇ ਨੇ, ਸਾਡੇ ਸਾਰੇ ਹੀ ਪਿੰਡਾਂ ਦੇ ਵਿਕਾਸ ਹੋਣੇ ਨੇ। ਅਸੀਂ ਆਪਣੇ ਬਿਨਾਂ ਪੱਖਪਾਤ ਤੋਂ ਕਿਸੇ ਵੀ ਪਾਰਟੀ ਦੇ ਨਾਲ ਕੋਈ ਵਿਤਕਰਾ ਨਹੀਂ ਸਾਡੇ ਨਾਲ ਵਿੱਚ ਹੈਗਾ, ਕਿਉਂਕਿ ਅਸੀਂ ਪਹਿਲੋਂ ਵੀ ਸੇਵਾ ਦੇ ਪੁੰਜ ਸੀਗੇ। ਸਾਡੇ ਵਿੱਚ ਜੋ ਮਹਾਨ ਹਸਤੀਆਂ ਹੈਗੀਆਂ ਨੇ ਕਾਫੀ ਇਹੋ ਜਿਹੀਆਂ, ਅਸੀਂ ਸਾਰੇ ਸੇਵਾ ਹੀ ਨਗਰ ਦੀ ਕਰਨ ਦੇ ਵਿੱਚ ਰੁੱਝੇ ਹਾਂ ਤੇ ਸੇਵਾ ਕਰਾਂਗੇ ਬਿਨਾਂ ਪੱਖਪਾਤ ਤੋਂ। ਸਾਡੇ ਮੈਂਬਰ ਸਾਹਿਬ ਔਰ ਸਾਡੀ ਪੰਚਾਇਤ ਜੋ ਜਿੰਨੀ ਵੀ ਆਈ ਆ, ਸਾਰੇ ਹੀ ਬਹੁਤ ਹੀ ਵਧੀਆ ਤਰੀਕੇ ਦੇ ਨਾਲ ਪਿੰਡ ਦਾ ਵਿਕਾਸ ਕਰਾਂਗੇ। ਔਰ ਜੋ ਵਿਕਾਸ ਦੇ ਵਿੱਚ ਅਸੀਂ ਸਭ ਤੋਂ ਪਹਿਲਾਂ ਮਾਨਯੋਗ ਆਪਣੇ ਐਮਐਲਏ ਸਾਹਿਬ ਹਲਕਾ ਅਟਾਰੀ, ਉਹਨਾਂ ਅਗਾੜੀ ਇਹ ਬੇਨਤੀ ਕਰਦੇ ਹਾਂ ਕਿ ਸਾਡਾ ਸਕੂਲ ਜਿਹੜਾ ਵਾ ਦਸਵੀਂ ਤੱਕ ਆ, ਅਸੀਂ ਸਾਡੇ ਸਕੂਲ ਨੂੰ ਤਿੰਨ ਪਿੰਡ ਪੈਂਦੇ ਨੇ ਤੇ ਅਸੀਂ ਆਪਣਾ ਸਕੂਲ ਜਿਹੜਾ ਵਾ ਉਹ ਪਲੱਸ ਟੂ ਤੱਕ ਕਰਵਾਉਣ ਦੀ ਉਹਨਾਂ ਅਗਾੜੀ ਮੰਗ ਰੱਖਾਂਗੇ। ਔਰ ਜਿਹੜੇ ਕਾਰਜ ਸਾਡੇ ਨੇ, ਆਪਾਂ ਗਲੀਆਂ ਨਾਲੀਆਂ ਤੋਂ ਉੱਠ ਕੇ ਥੋੜ੍ਹਾ ਐਜੂਕੇਸ਼ਨ ਵੱਲ ਧਿਆਨ ਦੇਵਾਂਗੇ, ਖੇਡਾਂ ਵੱਲ ਧਿਆਨ ਦੇਵਾਂਗੇ ਔਰ ਨਸ਼ਿਆਂ ਤੋਂ ਪ੍ਰੇਰਿਤ ਕਰਾਂਗੇ ਆਪਣੇ ਭੈਣ ਭਰਾਵਾਂ ਨੂੰ, ਜੋ ਕਿ ਨਸ਼ਿਆਂ ਦਾ ਕੋਹੜ ਸਾਡਾ ਬਹੁਤ ਵੱਧ ਚੁੱਕਾ। ਅਸੀਂ ਨਸ਼ਿਆਂ ਪ੍ਰਤੀ ਵੀ ਆਪਣੇ ਪਿੰਡ ਦੇ ਵਿੱਚ ਆਵਾਜ਼ ਉਠਾਵਾਂਗੇ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਬਕਾ ਸਰਪੰਚ ਸਰਦਾਰ ਧਰਮਵੀਰ ਸਿੰਘ ਜੀ, ਪਿੰਡ ਸੋਹੀਆਂ ਖੁਰਦ, ਬਲਾਕ ਵੇਰਕਾ। ਅੱਜ ਅਸੀਂ ਆਪਣੇ ਪਿੰਡ ਦੇ ਜੋ ਪੰਚਾਇਤ ਮੈਂਬਰ ਚੁਣੇ ਸੀ, ਉਹਨਾਂ ਨੂੰ ਅੱਜ ਇੱਥੇ ਸਹੁੰ ਚੁੱਕ ਸਮਾਗਮ ਵਿੱਚ ਲੈ ਕੇ ਆਏ ਆ ਤੇ ਜੋ ਜਿਹੜਾ ਸਹੁੰ ਚੁੱਕ ਸਮਾਗਮ ਆ, ਉਹ ਪੂਰਾ ਕੰਪਲੀਟ ਹੋ ਚੁੱਕਿਆ ਵਾ। ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਨੇ ਇੱਥੇ ਸਹੁੰ ਚੁਕਾਈ ਆ ਸਾਰੇ ਮੈਂਬਰਾਂ ਨੂੰ ਕਿ ਜੋ ਆਪਣਾ ਪਿੰਡ ਦਾ ਕੰਮ ਹੈ, ਬਿਲਕੁਲ ਨਿਰਪੱਖ ਹੋ ਕੇ ਆਪਣਾ ਕੰਮ ਕਰੋ ਤੇ ਪਿੰਡ ਦਾ ਕੰਮ ਜਿਹੜਾ ਪੂਰਾ ਸਹੀ ਤਰ੍ਹਾਂ ਨਾਲ ਨਿਪਟੇ ਕਰੋ।
ਕਿਹੜੇ ਕਿਹੜੇ ਪਿੰਡ 'ਚ ਕੰਮ ਹੋਣ ਵਾਲੇ ਪਹਿਲ ਦੇ ਆਧਾਰ ਤੇ ਜਿਹੜੇ ਲੱਗਦਾ?
ਜੋ ਜੀ ਤੁਹਾਨੂੰ ਸਾਡੇ ਉਹਨਾਂ ਦੇ ਕੋਲੋਂ ਕਿਹਾ ਸੀ, ਜਿਹੜੇ ਪਿੰਡ ਦੇ ਇੱਕ ਸ਼ਮਸ਼ਾਨ ਘਾਟ ਜਿਹਾ ਜਿਹੜਾ ਜੀ ਪਹਿਲ ਦੇ ਆਧਾਰ ਤੇ ਕੰਮ ਹੋਣ ਵਾਲਾ ਹੈ, ਉਹ ਬਿਲਕੁਲ ਛੱਪੜ ਦੇ ਨਜ਼ਦੀਕ ਆ। ਜਦੋਂ ਵੀ ਮੀਂਹ ਪੈਂਦਾ, ਸਾਰਾ ਪਾਣੀ ਛੱਪੜ ਦੇ ਵਿੱਚ ਉਹ ਜਿਹੜਾ ਸ਼ਮਸ਼ਾਨ ਘਾਟ ਵਿੱਚ ਚਲ ਜਾਂਦਾ ਹੈ। ਸੋ ਪਹਿਲਾ ਆਧਾਰ ਤੇ ਕੰਮ ਉਹ ਹੈ। ਇੱਕ ਸਾਡੇ ਦੱਸਿਆ ਤਾਂ ਸਕੂਲ ਦਾ ਕੰਮ ਹੋਣ ਵਾਲਾ ਜੀ, ਉਹ ਪੂਰਾ ਕਰਾਂਗੇ। ਇੱਕ ਸਾਡਾ ਸਟੇਡੀਅਮ ਜਿਹੜਾ ਬਣਿਆ ਵਾ ਪਰ ਪੂਰਾ ਤਿਆਰ ਨਹੀਂ ਹੋਇਆ, ਬੱਚਿਆਂ ਨੂੰ ਖੇਡਣ ਵਿੱਚ ਬਹੁਤ ਵਿੱਚ ਹੁੰਦਾ ਵਾ ਕੰਮ ਹੁੰਦਾ, ਖੇਡਿਆ ਨਹੀਂ ਜਾਂਦਾ, ਵਿੱਚ ਘਾਹ ਬਹੁਤ ਜ਼ਿਆਦਾ ਹੋਇਆ ਵਾ, ਉਹਨੂੰ ਸਫਾਈ ਸਫੂਈ ਕਰਾ ਕੇ ਆਪਾਂ ਪੂਰੇ ਕੰਮ ਕਰਨੇ ਆ।
ਮੈਂ ਸੁਖਜੀਤ ਸਿੰਘ, ਪਿੰਡ ਜੀਤੇ ਕਲਾਂ, ਡੇਰਾ ਬਾਬਾ ਦਿਆਲ ਸਿੰਘ ਪੰਚਾਇਤ ਚੋਂ। ਆਹ ਸਮੂਹ ਸਾਰੇ ਹੀ ਮੈਂਬਰ, ਸਰਪੰਚ ਮੇਰੇ ਨਾਲ ਆਏ ਹੋਏ ਆ। ਅੱਜ ਸਹੁੰ ਚੁੱਕ ਸਮਾਗਮ ਜੋ ਹੋਇਆ ਹੈ, ਉਹਦੇ ਵਿੱਚ ਅਸੀਂ ਆਏ ਪਹੁੰਚੇ ਹਾਂ। ਇੱਕ ਤਾਂ ਸਭ ਤੋਂ ਵੱਡੀ ਚੀਜ਼ ਸਾਨੂੰ ਵੇਖਣ ਲਈ ਜਿਹੜੀ ਬਦਲਾਅ ਦੀ ਵੇਖੀ ਹੈ ਨਾ ਜੀ, ਉਹ ਤੇ ਇਹ ਆ ਵੀ ਹੋਰ ਵੀ ਸਮਾਗਮ ਹੁੰਦੇ ਰਹੇ, ਹੋਰਾਂ ਪੰਚਾਇਤਾਂ ਦੇ ਨਾਲ ਵੀ ਆਉਂਦੇ ਰਹੇ ਪਹਿਲੋਂ। ਉਹਦੇ ਵਿੱਚ ਸਾਨੂੰ ਕੋਈ ਖਾਣਾ ਨਹੀਂ, ਕੋਈ ਪਾਣੀ ਧਾਣੀ ਨਹੀਂ, ਕੋਈ ਚਾਹ। ਇੱਥੇ ਜਦੋਂ ਐਂਟਰੀ ਹੋਈ, ਚਾਹ ਪਾਣੀ ਪੁੱਛਿਆ ਪਹਿਲੋਂ ਗਿਆ, ਉਸ ਤੋਂ ਬਾਅਦ ਖਾਣਾ ਖਾਧਾ। ਅਜੇ ਤੀਕਰ ਖਾਣਾ ਵਾਧੂ ਵਧਿਆ ਪਿਆ ਹੈ। ਇਹ ਚੀਜ਼ਾਂ ਪਹਿਲੀਆਂ ਸਰਕਾਰਾਂ ਦੇ ਵਿੱਚ ਜਿਹੜਾ ਬਦਲਾਅ ਅੱਜ ਦੇਖਣ ਨੂੰ ਮਿਲਿਆ ਵਾ, ਕਿਉਂਕਿ ਪਹਿਲੀਆਂ ਸਰਕਾਰਾਂ ਜੋ ਲਿਖਤੀ ਪਾ ਦਿੰਦੀਆਂ ਸੀ, ਕੋਈ ਕਿਸੇ ਨੂੰ ਦਿੰਦੇ ਨਹੀਂ ਸੀ। ਅੱਜ ਜੋ ਵੀ ਹੁਣ ਵੀ ਜਾ ਕੇ ਵੇਖੋ, ਖਾਣਾ ਵਾਧੂ ਵਧੀਆ ਲੱਗਾ ਆ, ਦਸ ਪੰਦਰਾਂ ਸਟਾਲ ਲੱਗੇ ਹੋਏ ਆ, ਵਧੀਆ ਮਜ਼ੇ ਨਾਲ ਗੱਫਾ ਪਾਣੀ ਸਾਰਿਆਂ ਛਕਿਆ।
ਇਹ ਤੋਂ ਬਾਅਦ ਜਿਹੜਾ ਉਹਨਾਂ ਨੇ ਅੱਜ ਸਮਾਗਮ ਦੇ ਵਿੱਚ ਗੱਲਾਂ ਸਾਨੂੰ ਕਹੀਆਂ ਗਈਆਂ, ਉਹ 'ਤੇ ਅਸੀਂ ਗੌਰ ਕਰਾਂਗੇ। ਅੱਗੇ ਜੋ ਪਿੰਡ ਦਾ ਕੰਮ ਹੈ, ਅਸੀਂ ਆਪਣਾ ਕੰਮ ਜਿਹੜਾ ਜਾ ਕੇ ਪੰਚਾਇਤਾਂ ਨੂੰ ਜਿਹੜਾ ਵਾ ਮਤਾ ਪਾ ਕੇ ਐਮਐਲਏ ਸਾਹਿਬ ਕੋਲ ਜਾਊਂਗਾ, ਉਹਨਾਂ ਨੂੰ ਗੁਜ਼ਾਰਿਸ਼ ਕਰਦੇ ਹਾਂ ਕਿ ਉਹ ਸਾਡਾ ਪਹਿਲੇ ਆਧਾਰ ਤੇ ਕੰਮ ਕਰਿਆ ਕਰਨ, ਉਸ ਤੋਂ ਬਾਅਦ ਆਪੇ ਹੀ ਕੰਮ ਜਿਹੜਾ ਵਾ ਸਹੀ ਚੱਲ।
ਕਿਹੜੇ ਪਿੰਡ ਦੇ ਕੰਮ ਹੋਣ ਵਾਲੇ ਪਹਿਲ ਦੇ ਆਧਾਰ ਤੇ ਜਿਹੜੇ ਕਰਾ ਰਹੇ ਜ਼ਰੂਰੀ ਹੈ?
ਉਹ ਜ਼ਰੂਰੀ ਜਿਹੜੇ ਛੋਟੇ ਛੋਟੇ ਕੰਮ ਆ ਜੀ, ਕੋਈ ਸਾਡੇ ਉਹ ਪੋਰਿਆਂ ਦਾ ਉੱਥੇ ਮਤਲਬ ਪਾਣੀ ਦਾ ਚਿੱਕੜ ਸੜਕ ਤੇ ਹੁੰਦਾ ਉਹ ਆ। ਉਸ ਤੋਂ ਬਾਅਦ ਮੇਨ ਕੰਮ ਜਿਹੜਾ ਨਾ ਉਹ ਨਸ਼ੇ ਦਾ, ਜੋ ਪਹਿਲੋਂ ਹੀ ਆਏ ਉਹ ਵੀ ਇੱਥੇ ਨਾਗਟ ਵੇਖਿਆ, ਉਹ ਅੱਜ ਉਹ ਮਨ ਨੂੰ ਜਿਹੜਾ ਖਿੱਚਣ ਵਾਲਾ ਨਾਗਟ ਇਹਨਾਂ ਨੇ ਦਿਖਾਇਆ ਆ, ਵਧੀਆ ਚੀਜ਼ ਸੀ, ਬਹੁਤ ਵਧੀਆ ਵੇਖਣ ਨੂੰ ਮਿਲਿਆ। ਇਹੋ ਚੀਜ਼ ਅਸੀਂ ਆਪਣੇ ਪਿੰਡ ਦੇ ਵਿੱਚ ਵੇਖਦੇ ਹਾਂ। ਕੱਲ ਵੀ ਸਾਡੇ ਪਿੰਡ ਦੇ ਵਿੱਚ ਇੱਕ ਜਿਹੜਾ ਵਾ ਨਸ਼ਾ ਵੇਚਦਾ ਚਾਲੀ ਮਤਲਬ ਲੈ ਕੇ ਫੜਿਆ ਗਿਆ ਪੁੜੀਆਂ, ਉਹ ਸਾਡੇ ਪਿੰਡ ਵਾਲਿਆਂ ਹੀ ਫੜ ਕੇ ਪੁਲਿਸ ਨੂੰ ਫੜਾਇਆ। ਇਸੇ ਤਰ੍ਹਾਂ ਹੀ ਕਹਿੰਦੇ ਆ ਵੀ ਪਿੰਡ ਦੇ ਹੀ ਬੰਦੇ ਸਾਡੇ ਜਿਹੜੇ ਪਤਾ ਕਰਨ, ਜਿਹੜਾ ਕੋਈ ਹੋਰ ਵੀ ਵੇਚਦਾ ਫੜਨ, ਤੇ ਉਸ ਤੋਂ ਬਾਅਦ ਜਿਹੜਾ ਸਾਥ ਦੇਣ, ਤੇ ਉਸ ਤੋਂ ਬਾਅਦ ਪੁਲਿਸ ਨੂੰ ਤੇ ਜਿਹੜਾ ਐਮਐਲਏ ਸਾਹਿਬ ਨੂੰ ਗੁਜ਼ਾਰਿਸ਼ ਕਰਦਾ ਵੀ ਉਹ ਜਾਂਦਿਆਂ ਸਾਰੇ ਇਹਨਾਂ ਦੇ ਪਰਚਾ ਕਰਕੇ ਇਹਨਾਂ ਨੂੰ ਜਿਹੜਾ ਉਹੋ ਜਿਹੀ ਨੱਥ ਪਾਈ ਜਾਣ, ਘੱਟ ਤੋਂ ਘੱਟ ਦਸ ਪੰਦਰਾਂ ਸਾਲ ਦੀ ਇਹਨਾਂ ਨੂੰ ਸਜ਼ਾ ਮਿਲੇ, ਜਿਹੜਾ ਉਹਨਾਂ ਵੱਲ ਵੇਖ ਕੇ ਜਿਹੜਾ ਹੋਰ ਕੋਈ ਨਵਾਂ ਕੋਈ ਇਹੋ ਜਿਹਾ ਨਾ ਕਰ ਲੇ, ਜਿਹੜੇ ਸਾਡੇ ਅਗਲੀ ਪੀੜ੍ਹੀ ਆ ਨਾ ਉਹਦਾ ਸਾਡਾ ਬਚਾਅ ਜਿਹੜਾ ਉਹ ਤਾਂ ਹੀ ਹੋ ਸਕੇ।
ਸਾਰੇ ਪੰਜਾਬ ਦੇ ਵਿੱਚ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਹੇਠ ਚੁਣੇ ਗਏ ਪੰਚਾਂ ਦਾ ਜਿਹੜਾ ਸਹੁੰ ਚੁੱਕ ਸਮਾਗਮ ਸੀਗਾ, ਉਸੇ ਤਰ੍ਹਾਂ ਅੱਜ ਅੰਮ੍ਰਿਤਸਰ ਦੇ ਵਿੱਚ ਅਸੀਂ ਸਮਾਗਮ ਕਰਕੇ ਹਟੇ ਹਾਂ। ਆਪਣੇ ਅੰਮ੍ਰਿਤਸਰ ਚੋਂ ਚੁਣੇ ਪਚਵੰਜਾ ਸੌ ਛੱਬੀ ਪੰਚ ਜਿਹੜੇ ਆ, ਸਾਢੇ ਅੱਠ ਸੌ ਪਿੰਡਾਂ ਦੇ ਵਿੱਚ ਇਲੈਕਸ਼ਨ ਹੋਈ, ਉਹਨਾਂ ਸਾਰੇ ਪੰਚਾਂ ਨੂੰ ਜਿਹੜੀ ਸਹੁੰ ਚੁਕਾਈ ਹੈ। ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਾਸਤੇ ਪਿੰਡਾਂ ਦਾ ਵਿਕਾਸ ਕਿੱਦਾਂ ਕਰਨਾ, ਉਹ ਉਹਨਾਂ ਨੂੰ ਬੇਨਤੀ ਕੀਤੀ ਹੈ। ਹੁਣ ਅਸੀਂ ਪੰਜਾਬ ਸਰਕਾਰ ਵੱਲੋਂ ਆਪਣੇ ਪਿੰਡਾਂ ਦਾ ਵਿਕਾਸ ਜਿਹੜਾ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਉਹ ਕਰਾਂਗੇ ਔਰ ਪੰਜਾਬ ਨੂੰ ਜਿਹੜਾ ਰੰਗਲਾ ਪੰਜਾਬ ਬਣਾਵਾਂਗੇ। ਇਹ ਸਾਡਾ ਅੱਜ ਦਾ ਜਿਹੜਾ ਉਹ ਪ੍ਰੋਗਰਾਮ ਸੀ ਔਰ ਬਹੁਤ ਵਧੀਆ ਪ੍ਰੋਗਰਾਮ ਹੋਇਆ। ਪ੍ਰੋਗਰਾਮ 'ਚ ਸਾਰੇ ਸਾਡੇ ਰੂਰਲ ਐਮਐਲਏ ਸਾਹਿਬਾਨ, ਸਾਡੇ ਡੀਸੀ ਸਾਹਿਬਾਨ, ਸੀਪੀ ਸਾਹਿਬਾਨ, ਐਸਐਸਪੀ ਸਾਹਿਬਾਨ, ਜਿੰਨੇ ਸਾਡੇ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਦੇ ਅਧਿਕਾਰੀ, ਉਹ ਸਾਰੇ ਜਿਹੜੇ ਸ਼ਾਮਲ ਸੀ। ਉਹ ਸਾਰੇ ਹੀ ਪੰਚ ਜਿਹੜੇ ਉਹ ਸਾਰੇ ਪੰਚ ਹਾਜ਼ਰ ਹੋਏ। ਉਹਨਾਂ ਦੇ ਨਾਲ ਕੋਈ ਸਰਪੰਚ ਸਾਹਿਬਾਨ ਵੀ ਆਪਣੇ ਪੰਚਾਂ ਨੂੰ ਲੈ ਕੇ ਆਏ ਸੀਗੇ। ਸੋ ਪ੍ਰੋਗਰਾਮ ਜਿਹੜਾ ਉਹ ਬਹੁਤ ਵਧੀਆ ਹੋਇਆ।
ਜਿੱਥੇ ਤੁਹਾਡੇ ਵੱਲੋਂ ਅੱਜ ਮਾਨ ਸਤਿਕਾਰ ਦਿੱਤਾ ਗਿਆ ਮਹਿਲਾਵਾਂ ਨੂੰ, ਉੱਥੇ ਚੰਨੀ ਮੁੱਖ ਸਾਬਕਾ ਮੁੱਖ ਮੰਤਰੀ ਵੱਲੋਂ ਜਿਹੜੇ ਉਹ ਸ਼ਬਦਾਵਲੀ ਬੋਲੀ ਗਈ ਪਿਛਲੇ ਦਿਨੀ ਜੀ।
ਨਹੀਂ ਨਹੀਂ ਵੇਖੋ, ਉਹ ਬਹੁਤ ਮਾੜੀ ਗੱਲ ਹੈ। ਮੈਂ ਤਾਂ ਜਦੋਂ ਮਤਲਬ ਜਿਹੜਾ ਰੂਰਲ ਡਿਵੈਲਪਮੈਂਟ ਪੰਚਾਇਤੀ ਰਾਜ ਮਹਿਕਮਾ ਮੇਰੇ ਕੋਲ ਸੀਗਾ, ਮੈਂ ਪੰਜਾਬ ਦੇ ਵਿੱਚ ਚਾਰ ਸੈਮੀਨਾਰ ਕੀਤੇ ਸੀਗੇ ਆਪਣੇ ਔਰਤਾਂ ਦੇ ਹੱਕ ਦੇ ਵਿੱਚ, ਔਰ ਮੈਂ ਆਪਣੀਆਂ ਜਿਹੜੀਆਂ ਸਰਪੰਚ ਸਾਹਿਬਾਨ ਸੀ, ਪੰਚ ਸਾਹਿਬਾਨ ਸੀਗੇ, ਉਹਨਾਂ ਨੂੰ ਮੈਂ ਅੱਜ ਵੀ ਬੇਨਤੀ ਕਰਦਾ ਹੁੰਦਾ, ਹਰ ਵਾਰ ਬੇਨਤੀ ਕਰਦਾ ਕਿ ਤੁਸੀਂ ਅੱਗੇ ਆਓ। ਸਾਨੂੰ ਸਭ ਨੂੰ ਔਰਤਾਂ ਦਾ ਮਾਨ ਸਨਮਾਨ ਕਰਨਾ ਚਾਹੀਦਾ ਔਰ ਜਿਹੜੀ ਭੱਦੀ ਸ਼ਬਦਾਵਲੀ ਚੰਨੀ ਸਾਹਿਬ ਨੇ ਵਰਤੀ ਹੈ, ਉਹਦੀ ਮੈਂ ਨਿੰਦਾ ਕਰਦਾ, ਉਹ ਉਹਦੀ ਉਹਦੀ ਨਿੰਦਾ ਕਰਦਾ। ਮੇਰਾ ਖਿਆਲ ਉਹਨਾਂ ਨੂੰ ਔਰਤ ਸਮਾਜ ਕੋ ਜਿਹੜਾ ਉਹ ਮਾਫੀ ਮੰਗਣੀ ਚਾਹੀਦੀ। ਉਹਨਾਂ ਨੇ ਬਹੁਤ ਘਟੀਆ ਸ਼ਬਦ ਜਿਹੜੇ ਉਹ ਯੂਜ਼ ਕੀਤੇ।
ਰਾਜਾ ਵੜਿੰਗ ਦੀ ਚੋਣ ਦੇ ਵਿੱਚ ਪੈਸੇ।
ਧਾਰੀਵਾਲ ਸਾਹਿਬ, ਕੱਲ ਬਾਈ ਇਲੈਕਸ਼ਨ ਹੈ, ਕੀ ਕਹਿਣਾ ਚਾਹੋਗੇ ਲੋਕਾਂ ਨੂੰ, ਕੀ ਬੋਲ ਵੋਟ ਕਰਨ ਵਾਸਤੇ ਕਹੋਗੇ ਜੀ?
ਕੱਲ ਬਾਈ ਇਲੈਕਸ਼ਨ ਹੈ, ਕੱਲ ਸਾਰੇ ਪੰਜਾਬ ਦੇ ਚਾਰੇ ਹਲਕਿਆਂ ਦੀਆਂ ਵੋਟਾਂ ਪੈਣੀਆਂ।
ਸਭ ਨੂੰ ਬੇਨਤੀ ਹੈ ਕਿ ਪਿਛਲੇ ਢਾਈ ਸਾਲਾਂ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਵਿਕਾਸ ਹੈ, ਉਹਨੂੰ ਦੇਖਦੇ ਹੋਏ ਸਭ ਨੂੰ ਜਿਹੜਾ ਝਾੜੂ ਨੂੰ ਵੋਟਾਂ ਪਾਉਣੀਆਂ ਚਾਹੀਦੀਆਂ ਤੇ ਆਪ ਦੇ ਉਮੀਦਵਾਰਾਂ ਨੂੰ ਜਿਹੜਾ ਜਿਤਾਉਣਾ ਚਾਹੀਦਾ। ਉਹ ਚਾਰੇ ਚਾਰੇ ਥਾਵਾਂ ਤੇ ਆਮ ਆਦਮੀ ਪਾਰਟੀ ਜਿੱਤਦੇ।